ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ।
ਹੁਣ ਬਸ ਕਰੋ ਯਾਰ, ਸਾਨੂੰ ਕੰਮ ਕਰ ਲੈਣ ਦਿਓ।
ਹਾਂਜੀ। ਇਹ ਧਨੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ।
ਜਾਂ ਤਾਂ ਤੁਸੀਂ ਕਰ
ਇੱਕ ਆ ਟਰੈਕਟਰ ਆਇਸ਼ਰ, ਆ ਦੇਖੋ ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ। ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ।
ਹੁਣ ਬਸ ਕਰੋ ਯਾਰ, ਸਾਨੂੰ ਕੰਮ ਕਰ ਲੈਣ ਦਿਓ।
ਹਾਂਜੀ। ਇਹ ਧਨੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ।
ਜਾਂ ਤਾਂ ਤੁਸੀਂ ਕਰ
ਇੱਕ ਆ ਟਰੈਕਟਰ ਆਇਸ਼ਰ, ਆ ਦੇਖੋ ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ। ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ।
ਹੁਣ ਬਸ ਕਰੋ ਯਾਰ, ਸਾਨੂੰ ਕੰਮ ਕਰ ਲੈਣ ਦਿਓ।
ਹਾਂਜੀ। ਇਹ ਧਨੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ।
ਜਾਂ ਤਾਂ ਤੁਸੀਂ ਕਰ
ਇੱਕ ਆ ਟਰੈਕਟਰ ਆਇਸ਼ਰ, ਆ ਦੇਖੋ ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ। ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ।
ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ।
ਹੁਣ ਬਸ ਕਰੋ ਯਾਰ, ਸਾਨੂੰ ਕੰਮ ਵੀ ਕਰ ਲੈਣ ਦਿਓ।
ਹਾਂਜੀ। ਇਹ ਧਨੌਲ ਗੁਰਲਾਲ ਐਮਐਲਏ ਨੇ ਨਾਕਾਮੀ ਦੇਖੋ ਨੇ ਇਹਦੀ ਗੁੰਡਾ ਗਰਦੀ, ਆਮ ਪਾਰਟੀ ਦਾ ਨੰਗਾ ਨਾਚ।
ਜਾਂ ਤਾਂ ਤੁਸੀਂ ਕਰ ਲਓ।
ਇੱਕ ਆ ਟਰੈਕਟਰ ਆਇਸ਼ਰ, ਇਹ ਦੇਖੋ, ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ ਐਮਐਲਏ। ਵਾਹਿ ਖਾਲਸਾ।